ਇਸ ਘਪਲੇ ਦੀ ਸ਼ੁਰੂਆਤ ਹੁੰਦੀ ਹੈ ਜਦੋਂ ਮੁੱਖ ਮੰਤਰੀ ਸਾਹਿਬ 144 ਟਾਟਾ ਹਾਈਲੈਕਸ ਗੱਡੀਆਂ ਨੂੰ ਹਰੀ ਝੰਡੀ ਦਿੰਦੇ ਨੇ। ਇੱਕ ਪਾਸੇ ਟੋਇਟਾ ਕੰਪਨੀ ਦੇ ਜਿਹੜੇ ਮਤਲਬ ਡੀਲਰਸ਼ਿਪਸ ਨੇ, ਉਹ ਇੱਕ ਕਾਮਨ ਮੈਨ ਨੂੰ ਇੱਕ ਗੱਡੀ ਲੈਣ ਤੇ 10 ਲੱਖ, 12 ਲੱਖ, ਮੈਕਸਿਮਮ 15 ਲੱਖ ਤੱਕ ਰੁਪਏ ਦਾ ਡਿਸਕਾਊਂਟ ਦੇ ਰਹੇ ਨੇ। ਸੋਰਸਿਸ ਰਾਹੀਂ ਜੋ ਡੀਜੀਪੀ ਪੰਜਾਬ ਨੂੰ ਬਿਲਿੰਗ ਹੋਈ 36,89,923 ਰੁਪਏ ਦੇ ਸਮਥਿੰਗ ਉਹਦਾ ਬਿੱਲ ਮੈਨੂੰ ਮਿਲਿਆ। ਫਿਰ ਮੈਂ ਇੱਕ ਗੱਡੀ ਮੇਰੇ ਹੱਥ ਲੱਗੀ ਜਿਹਦੇ ਵਿੱਚ ਡਿਸਕਾਊਂਟ ਤਕਰੀਬਨ ਜੋ ਬਿਲਿੰਗ ਸੀਗੀ 26,16,000 ਰੁਪਏ ਦੀ।
ਅੱਛਾ, 10 ਲੱਖ ਡਿਸਕਾਊਂਟ।
ਸਿੱਧਾ 10, 10.5, 10.75 ਲੱਖ ਰੁਪਏ ਦਾ ਡਿਸਕਾਊਂਟ ਆ ਕਿ ਗਲੋਬ ਟੋਇਟਾ ਮੋਹਾਲੀ ਨੇ ਗੱਡੀਆਂ ਐਜ਼ ਏ ਗਿਫਟ ਰਾਜਵੀਰ ਸਿੰਘ ਘੁੰਮਣ ਨੂੰ ਮਿਲੀਆਂ ਨੇ। ਹੁਣ ਇਹ ਜਾਂਚ ਦਾ ਵਿਸ਼ਾ ਹੈ ਕਿ ਜੇ ਦੋ ਗੱਡੀਆਂ ਦੀ ਬਿਲਿੰਗ ਜਿਹਦੇ ਨਾਮ ਤੇ ਵੀ ਹੋਈ ਹੈ, ਉਹਦੇ ਪੈਸੇ ਕਿਹੜੇ ਖਾਤੇ ਚੋਂ ਗਲੋਬ ਟੋਇਟਾ ਨੂੰ ਮਿਲੇ। ਤੇ ਇਹ ਘੁਟਾਲਾ ਪੂਰੇ 22 ਕਰੋੜ ਰੁਪਏ ਦਾ ਬਣਦਾ ਹੈ, ਜਦਕਿ ਪਰਚੇਜ਼ ਸਿਰਫ 53 ਕਰੋੜ ਦੀ ਹੈ।